ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਸ ਰੋਡ ਦੇ ਉੱਪਰ ਟੋਏ ਸੀਗੇ ਜੀ, ਤੇ ਜਦੋਂ ਰੋਜ਼ ਲੰਘਦੇ ਆ ਲੋਕ ਦੇਖਦੇ ਆ ਟੋਇਆਂ ਵਿੱਚ ਟਾਇਰ ਡਿੱਗਦੇ ਜਾਂ ਹੋਰ ਹਨਾ, ਦੋ ਕੁ ਟੋਏ ਆ ਕਾਫੀ ਨੇ। ਜਦੋਂ ਅਹਿਮਦਗੜ੍ਹ ਤੋਂ ਆਂਡਲ ਵਿੱਚ ਦੀ ਹੁੰਦੇ ਹੋਏ ਰਾਏਕੋਟ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਕਾਫੀ ਵੱਡੇ ਵੱਡੇ ਟੋਏ ਸੀਗੇ। ਇੱਕ ਗੁਰੂ ਰਾਮਦਾਸ ਜੀ ਨੇ ਸਾਨੂੰ ਅੱਜ ਅੱਜ ਬੁੱਧੀ ਦਿੱਤੀ ਤੇ ਅਸੀਂ ਇੰਟਰਲੋਕ ਲਿਆ ਕੇ ਇਸ ਜਗ੍ਹਾ ਤੇ ਇੰਟਰਲੋਕ ਲਾ ਕੇ ਆਉਣ ਜਾਣ ਵਾਲਿਆਂ ਲਈ ਰਸਤਾ ਸੇਫ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇੱਕ ਬੇਨਤੀ ਸੀ, ਜੇਕਰ ਤੁਹਾਨੂੰ ਕਿਸੇ ਨੇੜੇ ਤੇੜੇ ਇਸ ਤਰ੍ਹਾਂ ਕੋਈ ਟੋਏ ਦਿਖਦੇ ਨੇ, ਗੱਲ ਕੁਝ ਨਹੀਂ ਹੈਗੀ ਕਿਸੇ ਦਾ ਨੁਕਸਾਨ ਹੁੰਦਾ ਜਾਂ ਐਕਸੀਡੈਂਟ ਹੁੰਦਾ, ਪਰ ਥੋੜ੍ਹਾ ਟਾਈਮ ਕੱਢ ਕੇ ਮੇਰੇ ਵੀਰ ਭਰਾ ਜ਼ਰੂਰ ਇਸ ਚੀਜ਼ ਨੂੰ ਦੇਖਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਰਾਹਾਂ ਦੇ ਵਿੱਚ ਸੇਫ ਹੋਇਆ ਜਾਵੇ, ਕਿਸੇ ਦਾ ਜਾਨੀ ਮਾਨੀ ਨੁਕਸਾਨ ਨਾ ਹੋਵੇ ਜੀ। ਧੰਨਵਾਦ ਜੀ। ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।